ਜਦੋਂ ਮੈਂ ਮਿਨਾਰਟੀ ਕਮਿਸ਼ਨ 'ਚ ਸੀ ਤਾਂ ਉਸ ਵਕਤ ਸੁਦਰਸ਼ਨ ਜੀ ਅੰਮ੍ਰਿਤਸਰ ਆਏ, ਇਹ ਆਰਐਸਐਸ ਦੇ ਮੁਖੀ ਸਨ ਉਸ ਵੇਲੇ, ਤੇ ਉਹਨਾਂ ਨੇ ਨਾ ਕੋਈ ਐਸੇ ਬਿਆਨ ਦਿੱਤੇ ਕਿ ਸਿੱਖਾਂ ਨੇ ਮੁਜ਼ਾਹਰੇ ਕਰਤੇ। ਉਹ ਇਹ ਕਹਿੰਦੇ ਜੀ ਵੀ ਤੁਸੀਂ ਤਾਂ ਹਿੰਦੂ ਸਮਾਜ ਦੀ ਰੱਖਿਆ ਲਈ ਹੋ, ਹਿੰਦੂ ਸਮਾਜ ਲਈ ਸਾਰਾ ਕੁਝ ਸਿੱਖਾਂ ਨੇ ਜਿਹੜਾ ਗੁਰੂ ਮਹਾਰਾਜ ਨੇ ਇਹ ਇੱਕ ਵਿੰਗ ਬਣਾਇਆ। ਸੋ ਇਸ ਗੱਲ ਦੀ ਚਰਚਾ ਹੋਈ ਤਾਂ ਮੈਂ ਦੋ ਵਾਰੀ ਸੁਦਰਸ਼ਨ ਜੀ ਨੂੰ ਫਿਰ ਦਿੱਲੀ ਮਿਲਣ ਗਿਆ ਆਪ ਹੀ ਉਹਨਾਂ ਦੇ ਦਫ਼ਤਰ ਆਰਐਸਐਸ ਹੈੱਡਕੁਆਟਰ ਵਿੱਚ। ਤਾਂ ਉਹ ਫਿਰ ਕਨਵਿੰਸ ਹੋ ਗਏ। ਮੈਂ ਕਿਹਾ ਵੀ ਤੁਹਾਡਾ ਏਮ ਕੀ ਹੈ? ਏਮ ਤੁਹਾਡਾ ਇਹ ਹੈ ਕਿ ਸਿੱਖਾਂ ਨੂੰ ਅਸੀਂ ਆਪਣੇ ਭਰਾ ਬਣਾ ਕੇ ਰੱਖੀਏ ਔਰ ਸਾਡੀ ਸਾਰੀ ਸਾਂਝ ਕਾਇਮ ਰਹੇ। ਕਹਿੰਦੇ ਬਿਲਕੁਲ ਠੀਕ ਹੈ। ਮੈਂ ਕਿਹਾ ਜਿਹੜੀ ਗੱਲ ਫਿਰ ਸਿੱਖਾਂ ਨੂੰ ਪਸੰਦ ਨਹੀਂ, ਉਹ ਤੁਸੀਂ ਕਿਉਂ ਕਰਦੇ ਹੋ? ਮੈਂ ਕਿਹਾ ਜੀ ਗੱਲ ਬੜੀ ਕਲੀਅਰ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਧਰਮ ਨੂੰ ਵੱਖਰਾ ਸਾਜਿਆ, ਜੇ ਤੁਸੀਂ ਮੰਨਦੇ ਹੋ ਕਿ ਨਹੀਂ ਮੰਨਦੇ? ਕਹਿੰਦੇ ਹਾਂ ਜੀ ਮੰਨਦੇ ਹਾਂ। ਮੈਂ ਕਿਹਾ ਜੇ ਮੰਨਦੇ ਹੋ ਤੇ ਐਲਾਨ ਕਰ ਦਿਓ। ਕਹਿੰਦੇ ਜੀ ਐਲਾਨ ਤਾਂ ਅਸੀਂ ਇਹਦੇ 'ਚ ਕੀ? ਮੈਂ ਕਿਹਾ ਨਾ ਨਾ, ਇਹ ਐਲਾਨਨਾਮਾ ਤਾਂ ਹੀ ਮੰਨਿਆ ਜਾਂਦਾ ਹੈ ਕਿ ਜੇ ਤੁਹਾਡਾ ਰਿਪਰੈਜ਼ੈਂਟੇਟਿਵ ਪ੍ਰੋਪਰ ਮਿਨਾਰਟੀ ਕਮਿਸ਼ਨ ਦਫ਼ਤਰ 'ਚ ਮੈਂ ਤੁਹਾਨੂੰ ਲੈਟਰ ਪਾਵਾਂਗਾ, ਤੁਸੀਂ ਉੱਥੇ ਆ ਕੇ ਆਪਣੇ ਇੱਕ ਲੈਟਰ ਆਪਣੇ ਵੱਲੋਂ ਪਾ ਕੇ ਉੱਥੇ ਆਓ ਤੇ ਸਾਰੀ ਕਮਿਸ਼ਨ ਦੀ ਮੀਟਿੰਗ ਜਾਓ। ਉਹਨਾਂ ਦੀ ਬੜੀ ਮਿਹਰਬਾਨੀ। ਉਦੋਂ ਵੈਦਿਆ ਜੀ ਉਹਨਾਂ ਦੇ ਮੁੱਖ ਸਪੋਕਸਮੈਨ ਸਨ, ਤੇ ਉਹਨਾਂ ਨੇ ਵੈਦਿਆ ਜੀ ਨੂੰ ਤੇ ਇੱਕ ਬੰਦਾ ਹੋਰ, ਸੁਦਰਸ਼ਨ ਜੀ ਨੇ ਆਪਣਾ ਲੈਟਰ ਦੇ ਕੇ ਮਿਨਾਰਟੀ ਕਮਿਸ਼ਨ ਨੂੰ ਸਾਡੇ ਦਫ਼ਤਰ ਭੇਜ ਦਿੱਤੇ। ਵੈਦਿਆ ਜੀ ਨੇ ਬੜੀ ਮੀਟਿੰਗ ਤੋਂ ਬਾਅਦ ਸਾਰੇ ਕਮਿਸ਼ਨ ਬੈਠਾ ਉੱਥੇ, ਉਸ ਵਿੱਚ ਉਹਨਾਂ ਨੇ ਫਿਰ ਐਗਰੀ ਕੀਤਾ ਕਿ ਬਿਲਕੁਲ ਸਿੱਖ ਧਰਮ ਵੱਖਰਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨੂੰ ਵੱਖਰਾ ਧਰਮ ਬਣਾਇਆ, ਸਾਨੂੰ ਕੋਈ ਇਤਰਾਜ਼ ਨਹੀਂ। ਉਸੇ ਵਕਤ ਫਿਰ ਇੱਕ ਪ੍ਰੈਸ ਕਾਨਫਰੰਸ ਬੁਲਾਈ ਗਈ ਔਰ ਉਹਨਾਂ ਨੇ ਉਸ ਵਕਤ ਉੱਥੇ ਐਲਾਨ ਕੀਤਾ ਕਿ ਸਾਨੂੰ ਕੋਈ ਆਰਐਸਐਸ ਨੂੰ ਸਿੱਖ ਧਰਮ ਦੀ ਵੱਖਰਾਪਣ ਜਿਹੜਾ ਗੁਰੂ ਗੋਬਿੰਦ ਸਿੰਘ ਦਾ, ਉਹਦੀ ਮਾਨਤਾ ਤੋਂ ਕੋਈ ਇਨਕਾਰੀ ਨਹੀਂ। ਸਾਰੇ ਇੰਡੀਆ ਦੇ ਅਖਬਾਰਾਂ ਨੈਕਸਟ ਡੇ ਇਹ ਬੜੀਆਂ ਹੈਡਿੰਗ ਲੱਗੀਆਂ ਔਰ ਸਾਡੇ ਬੜੀ ਸੈਟੀਸਫਾਈਡ ਹੋਏ ਔਰ ਉਹ ਉਸ ਵਕਤ ਦਾ ਬਿਆਨ ਅੱਜ ਤੱਕ ਕਾਇਮ ਹੈ। ਮੈਂ ਉਹ ਦੋ ਵਾਰੀ ਤਿੰਨ ਵਾਰੀ, ਕਿਉਂਕਿ ਜਦੋਂ ਕੋਈ ਝਗੜਾ ਹੁੰਦਾ ਹੈ ਤਾਂ ਮੈਂ ਉਹ ਬਿਆਨ ਆਰਐਸਐਸ ਦੇ ਮੁਖੀ ਜੀ ਨੂੰ ਜਿਹੜੇ ਨਵੇਂ ਇਹਨਾਂ ਨੂੰ ਵੀ ਭੇਜਿਆ, ਬਾਕੀਆਂ ਨੂੰ ਵੀ ਭੇਜਿਆ, ਦੇਖੋ ਵੀ ਤੁਸੀਂ ਆਲਰੇਡੀ ਕਮਿਟਡ ਹੋ। ਇੱਕ ਤਾਂ ਮੈਂ ਹੋਰ ਐਡ ਕਰ ਦਿਆਂ ਕਿ ਇੱਕ ਵਿਸ਼ਵ ਹਿੰਦੂ ਪ੍ਰੀਸ਼ਦ ਵੱਖਰੀ ਹੈ, ਉਹਨੂੰ ਜ਼ਿਆਦਾ ਮਾਨਤਾ ਹੈ। ਉਹ ਸਿੰਗਲ ਜੀ ਉਹਦੇ ਚੇਅਰਮੈਨ ਸਨ, ਉਹ ਵਸੰਤ ਵਿਹਾਰ ਰਹਿੰਦੇ ਸੀ। ਮੈਂ ਉਹਨਾਂ ਦੇ ਘਰ ਚਲਾ ਗਿਆ ਤੇ ਮੈਂ ਉਹਨਾਂ ਨੂੰ ਇਹ ਆਰਐਸਐਸ ਦਾ ਬਿਆਨ ਦਿਖਾਇਆ। ਉਹ ਕਹਿੰਦੇ ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਮੈਂ ਕਿਹਾ ਜੀ ਫਿਰ ਤੁਸੀਂ ਦੱਸੋ। ਕਹਿੰਦੇ ਤੁਸੀਂ ਮੈਨੂੰ ਲੈਟਰ ਲਿਖੋ। ਮੈਂ ਇੱਕ ਲੈਟਰ ਲਿਖਿਆ ਉਹਨਾਂ ਨੂੰ ਇਸ ਬਾਰੇ ਕਿ ਸਿੱਖ ਧਰਮ ਵੱਖਰਾ ਹੈ, ਤੁਹਾਡਾ ਕੀ? ਉਹਨਾਂ ਨੇ ਮੈਨੂੰ ਲਿਖਤੀ ਜਵਾਬ ਦਿੱਤਾ ਕਿ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੜਾਇਆ, ਸਾਨੂੰ ਉਸ ਬਾਰੇ ਕੋਈ ਡਾਊਟ ਨਹੀਂ, ਕੋਈ ਸ਼ੰਕਾ ਨਹੀਂ ਕਿ ਉਹ ਸਿੱਖ ਧਰਮ ਵੱਖਰਾ ਹੈ ਔਰ ਵਿਸ਼ਵ ਹਿੰਦੂ ਪ੍ਰੀਸ਼ਦ ਮੰਨਦਾ। ਉਹ ਲੈਟਰ ਮੇਰੇ ਕੋਲ ਰਿਕਾਰਡ 'ਚ ਪਿਆ। ਜਦੋਂ ਆਨੰਦ ਮੈਰਿਜ ਐਕਟ, ਰੰਧਾਵਾ ਜੀ ਅਗਲੀ ਗੱਲ ਹੈ, ਜਦੋਂ ਮੈਂ ਮੂਵ ਕੀਤਾ, ਮੈਂ ਇਹ ਦੋਨੋਂ ਲੈਟਰ ਨਾਲ ਲਾਤੇ ਆਰਐਸਐਸ ਦਾ ਵੀ ਔਰ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਲੈਟਰ ਰਿਕਾਰਡ ਤੇ ਪਾਰਲੀਮੈਂਟ ਤੇ ਅਵੇਲੇਬਲ ਆ ਕਿ ਬਈ ਇਹ ਸਾਨੂੰ ਜਿਹੜੀ ਵੱਖਰਾ ਜਦ ਮਾਨਤਾ ਹੈ ਤਾਂ ਫਿਰ ਸਾਨੂੰ ਆਨੰਦ ਮੈਰਿਜ ਐਕਟ ਵੱਖਰਾ ਕਿਉਂ ਨਹੀਂ ਕੀਤਾ ਜਾਂਦਾ। ਸੋ ਇਹ ਰਿਕਾਰਡਡ ਹੈ ਕਿ ਆਰਐਸਐਸ ਜਿਹੜੀ ਹੈ ਇਹ ਕਦੇ ਵੀ ਉਸ, ਵੇਖੋ ਸੁਦਰਸ਼ਨ ਜੀ ਦੇ ਇਸ ਐਲਾਨ ਤੋਂ ਬਾਅਦ ਕੋਈ ਆਰਐਸਐਸ ਅਫੀਸ਼ੀਅਲੀ ਨਹੀਂ ਇਸ ਤੋਂ ਉਲਟ ਜਾ ਸਕਦੀ। ਜੋ ਮੇਰਾ ਆਪਣਾ ਵਿਚਾਰ ਹੈ ਭਈ ਇੱਕ ਵਾਰੀ ਕਿਸੇ ਨੇ ਕਮਿਟ ਕਰਤਾ, ਉਸ ਨੂੰ ਹੁਣ ਕੋਈ ਪਿੱਛੇ ਹਟਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਜੋ ਮਰਜ਼ੀ ਕੋਈ ਬਿਆਨ ਦੇਈ ਜਾਏ, ਰਿਕਾਰਡਡ ਸਟੇਟਮੈਂਟ ਉਹਨਾਂ ਦਾ ਸਿੱਖੀ ਵੱਖਰਾਪਣ ਦੇ ਬਾਰੇ ਕਾਇਮ।
ਸਰਦਾਰ ਜਗਤਾਰ ਸਿੰਘ ਜੀ, ਇਹ ਹੁਣ ਸਾਨੂੰ ਸਮਝਾਓ, ਕਿਉਂਕਿ ਇਹ ਘਟਨਾਵਾਂ ਜਿਹੜੀਆਂ ਸਿਲਸਿਲੇਵਾਰ ਤੋਂ ਤੁਸੀਂ ਤਾਂ ਇਹਨਾਂ ਨੂੰ ਰੀਰਾਈਟ ਕੀਤਾ ਹੈ, ਇਹ ਚੀਜ਼ਾਂ ਹੁਣ ਵੀ ਅਮੈਂਡ ਕਿਉਂ ਨਹੀਂ ਹੋ ਸਕੀਆਂ? ਇਹ ਕਨਫਿਊਜ਼ਨ ਕਿਹਨੂੰ ਰਾਸ ਆਉਂਦੀ ਹੈ?
ਪਹਿਲਾਂ ਤਾਂ ਮੈਂ ਤੁਹਾਡੀ ਇਜਾਜ਼ਤ ਨਾਲ ਇੱਕ ਨੈਰੇਟਿਵ ਦੇ ਵਿੱਚ ਜਿਹੜੀ ਪਹਿਲਾਂ ਥੋੜ੍ਹੀ ਜਿਹੀ ਗਲਤੀ ਮੈਨੂੰ ਲੱਗ ਰਹੀ ਹੈ, ਮੈਂ ਠੀਕ ਕਰਨੀ ਚਾਹੂੰਗਾ ਕਿ ਉਹ ਮੈਨੂੰ ਗਲਤੀ ਵੱਡੀ ਲੱਗਦੀ ਹੈ।
ਜੀ।
ਸਿੱਖਾਂ ਦੀ ਆਜ਼ਾਦ ਹਸਤੀ ਬਾਬੇ ਨਾਨਕ ਤੋਂ, ਗੁਰੂ ਨਾਨਕ ਦੇਵ ਜੀ ਤੋਂ ਹੈ। ਸਿੱਖ ਧਰਮ ਵੱਖਰੀ ਆਜ਼ਾਦ ਹਸਤੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਵੱਖਰਾ ਬਣਾਇਆ, ਗੁਰੂ ਗੋਬਿੰਦ ਸਿੰਘ ਨੇ ਨਹੀਂ। ਗੁਰੂ ਗੋਬਿੰਦ ਸਿੰਘ ਨੇ ਤਾਂ ਖਾਲਸਾ ਸਾਜਿਆ।
ਜੀ।
ਤੇ ਜਿਹੜੀ ਇਹ 10 ਗੁਰੂ ਇੱਕ ਜੋਤ ਹੈ। ਦਸਵੇਂ ਗੁਰੂ ਨੇ ਕੋਈ ਵੱਖਰੀ ਫਿਲਾਸਫੀ ਨਹੀਂ ਦਿੱਤੀ, ਸਿਧਾਂਤ ਵੱਖਰਾ ਨਹੀਂ ਦਿੱਤਾ। ਸਿਧਾਂਤ ਸਾਰਾ ਗੁਰੂ ਨਾਨਕ ਦੇਵ ਜੀ ਤੋਂ ਚੱਲਦਾ ਹੈ। ਗੁਰੂ ਨਾਨਕ ਦੇਵ ਜੀ ਨੇ ਵੱਖਰਾ ਧਰਮ ਸਾਜਿਆ ਸੀਗਾ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਦੀ ਗੱਲ ਕਰਦੇ ਹਾਂ ਨਾ ਬਈ ਉਹਨਾਂ ਨੇ ਵੱਖਰਾ ਧਰਮ ਸਾਜਿਆ ਸੀ, ਉਹਦੇ ਨਾਲ ਨੈਰੇਟਿਵ ਸਾਰਾ ਹੀ ਬਦਲ ਜਾਂਦਾ ਹੈ। ਤੇ ਅਕਾਲੀ ਆਪਣੇ ਆਰਐਸਐਸ ਵਾਲੇ ਵੀ ਆਲਮੋਸਟ ਇਸੇ ਗੱਲ ਨੂੰ ਹੀ ਲੈ ਕੇ ਤੁਰਦੇ ਆ ਵੀ ਗੁਰੂ ਗੋਬਿੰਦ ਸਿੰਘ ਨੇ ਸਾਜਿਆ ਸੀ। ਨਹੀਂ। ਸੋ ਆਪਾਂ ਪਹਿਲਾਂ ਤਾਂ ਆਪਣੇ 'ਚ ਨੈਰੇਟਿਵ 'ਚ ਥੋੜ੍ਹੀ ਜਿਹੀ ਆਈ ਹੈਗੀ ਹੈ, ਮੈਨੂੰ ਲੱਗਿਆ ਸੀ ਕਿ ਪਹਿਲਾਂ ਮੈਂ ਇਹਦੀ ਗੱਲ ਕਰਾਂ ਕਿ ਬਾਬੇ ਨਾਨਕ ਨੇ ਇਹ ਸਿੱਖ ਧਰਮ ਆਜ਼ਾਦ ਹਸਤੀ ਸਾਜਿਆ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੁੰਦਾ ਕੰਮ ਤੇ ਬਾਕੀ ਸਾਰੇ ਗੁਰੂ ਉਸ ਵਿਚਾਰਧਾਰਾ ਦੇ ਵਿੱਚ ਦੇ ਨਾਲ ਹੈ।
ਠੀਕ ਹੈ।
ਪਹਿਲੀ ਗੱਲ।
ਸਾਨੂੰ ਸਰਦਾਰ ਜਗਤਾਰ ਸਿੰਘ ਜੀ ਸਰਟੀਫਿਕੇਟ ਦੀ ਲੋੜ ਕਿਉਂ ਪੈਂਦੀ ਹੈ? ਮਤਲਬ ਸਿੱਖ ਇੰਨੇ ਮੁਹਤਾਜ
ਕਿਉਂਕਿ ਗੱਲ ਨਹੀਂ ਕਿ ਸਾਨੂੰ ਪਹਿਲਾਂ ਗੱਲ ਆਪਣੇ ਨੈਰੇਟਿਵ ਵਿੱਚ ਗੱਲ ਆ ਗਈ ਨਾ ਵਾਰ-ਵਾਰ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਜਿਆ ਵੱਖਰਾ ਧਰਮ, ਤਾਂ ਮੈਨੂੰ ਗੱਲ ਕਰਨੀ ਪੈ ਰਹੀ ਹੈ, ਨਹੀਂ ਤਾਂ ਮੈਂ ਕਰਨੀ ਨਹੀਂ ਸੀਗੀ, ਗੱਲ ਕਰਨ ਦੀ ਲੋੜ ਨਹੀਂ ਸੀਗੀ।
ਜੀ।
ਫਿਰ ਉਹ ਗੱਲ ਚੱਲ ਪੈਂਦੀ ਹੈ, ਫੜੀ ਜਾਂਦੀ ਹੈ, ਤਾਂ ਮੈਂ ਕਿਹਾ ਕਰੈਕਸ਼ਨ ਕਰਨੀ ਬਹੁਤ ਜ਼ਰੂਰੀ ਸੀ।
ਠੀਕ ਹੈ। ਸਰਦਾਰ ਜਗਤਾਰ ਸਿੰਘ ਜੀ, ਸਾਨੂੰ ਸਰਟੀਫਿਕੇਟ ਦੀ ਲੋੜ ਕਿਉਂ ਪੈਂਦੀ ਕਿਸੇ ਤੋਂ? ਇਹ ਮੁਹਤਾਜੀ ਕਿਉਂ ਆ ਸਾਡੀ?
ਹਾਂ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਸਾਨੂੰ ਸਰਟੀਫਿਕੇਟ ਦੀ ਲੋੜ ਕੋਈ ਨਹੀਂ ਗੀ। ਸਾਡੇ ਕੋਲ ਤਾਂ ਆਪਣਾ ਅਕਾਲ ਤਖਤ ਹੈਗਾ। ਉਸ ਤੋਂ ਬਾਅਦ ਜਦੋਂ ਸਿੱਖ ਧਰਮ ਸਾਜਿਆ ਹੀ ਵੱਖਰਾ ਹੈਗਾ ਤੇ ਲੋੜ ਕਿਉਂ ਪੈਂਦੀ? ਲੋੜ ਤਾਂ ਪੈਂਦੀ ਹੈ ਰੰਧਾਵਾ ਜੀ ਕਿ ਜਦੋਂ ਸਿੱਖਾਂ ਨੂੰ ਸੈਕਸ਼ਨ 25 ਦੇ ਵਿੱਚ ਟੈਗ ਕਰਤਾ ਨਾਲ ਹਿੰਦੂ ਧਰਮ ਦੇ, ਲੋੜ ਤਾਂ ਪਈ ਹੈ। ਜਦੋਂ 47 ਤੋਂ ਪਹਿਲਾਂ ਸਾਨੂੰ ਸਰਕਾਰ ਤੋਂ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਸੀਗੀ, ਇਹ ਫਰਕ ਹੈਗਾ। 47 ਤੱਕ ਹਰ ਗੱਲਬਾਤ ਦੇ ਵਿੱਚ ਜਿਹੜੇ ਅੰਗਰੇਜ਼ ਕਰ ਰਹੇ ਸੀਗੇ, ਸਿੱਖ ਬਰਾਬਰ ਦੀ ਧਿਰ ਸੀ, ਕਿਸੇ ਦੇ ਮੁਹਤਾਜ ਨਹੀਂ ਸੀਗੇ। 47 ਤੋਂ ਬਾਅਦ ਨੈਰੇਟਿਵ ਬਦਲਦਾ ਹੈ।
ਤੇ ਮੈਂ ਤੁਹਾਨੂੰ ਹੁਣ ਸਰਦਾਰ ਤਰਲੋਚਨ ਸਿੰਘ ਨੇ ਗੱਲ ਕੀਤੀ ਸੈਕਸ਼ਨ 25 ਦੀ, ਮੈਂ ਥੋੜ੍ਹਾ ਪੜ੍ਹ ਕੇ ਸੁਣਾ ਦਿਆਂ ਤਾਂ ਗੱਲ ਬਣੂਗੀ। Section 25, freedom of conscience and free profession, practice and propagation of religion. Explanation 1, the wearing and carrying of kirpan shall be deemed to be included in the profession of the Sikh religion. ਅੱਜ ਰੌਲਾ ਕਿੰਨੀ ਵਾਰੀ ਪੈ ਚੁੱਕਿਆ ਹੈ ਤੇ ਕਿਰਪਾਨ ਦੇ ਮਸਲੇ ਤੇ ਲੈ ਕੇ, ਇਹ ਤੁਹਾਡਾ ਫੰਡਾਮੈਂਟਲ ਰਾਈਟ ਹੈ। ਹੁਣ ਐਕਸਪਲੇਨੇਸ਼ਨ 2 ਦੀ ਗੜਬੜ ਹੈ ਸਾਰੀ। In sub clause B of clause 2, ਜਿਹੜੇ ਮੈਂ ਉੱਪਰ ਕਿਹਾ ਵੀ ਉੱਥੇ ਗੜਬੜ ਆਉਂਦੀ ਹੈ। The reference to Hindus shall be construed as including a reference to persons professing the Sikh, Jain or Buddhist religion. ਇੱਥੇ ਗੜਬੜ ਹੈ ਜੀ। ਸੋ ਇਹਦੇ ਅੰਡਰ ਸਿੱਖ ਹਿੰਦੂ ਧਰਮ ਦਾ ਪਾਰਟ ਹੈ। ਆਰਐਸਐਸ ਵਾਲੇ ਸ਼ੁਰੂ ਤੋਂ ਸਿੱਖਾਂ ਨੂੰ ਬਰਾਡਰ ਹਿੰਦੂ ਫੈਮਿਲੀ ਦਾ ਪਾਰਟ ਮੰਨਦੇ ਆ, ਜਿੱਥੇ ਅਸੀਂ ਆਬਜੈਕਟ ਕਰਦੇ ਹਾਂ ਵਾਰ-ਵਾਰ, ਜਿਹੜੀ ਕੰਟਰਡਿਕਸ਼ਨ ਆਉਂਦੀ ਹੈ। ਮਹਾਤਮਾ ਗਾਂਧੀ ਸਿੱਖਾਂ ਨੂੰ ਹਿੰਦੂ ਧਰਮ ਦਾ ਪਾਰਟ ਮੰਨਦਾ ਸੀ, ਕਿਉਂਕਿ ਉਹਨਾਂ ਨੂੰ ਪੋਲੀਟੀਕਲੀ ਅਦਰਵਾਈਜ਼ ਸਿੱਖਾਂ ਦੀ ਆਜ਼ਾਦ ਹਸਤੀ ਜਿਹੜੀ ਸੀ ਨਾ, ਉਹ ਐਕਸੈਪਟ ਕਰਨੀ ਕਾਂਗਰਸ ਤੇ ਬੜੀ ਔਖੀ ਸੀ, ਕਿ ਜਿਹੜੇ ਬਰਾਡਰ ਉਸ ਵੇਲੇ ਸਿਆਸਤ ਚੱਲ ਰਹੀ ਸੀ। ਇਹ ਕਿੰਨੀ ਵਾਰ ਗੱਲ ਉੱਠੀ ਸੀ ਜਦੋਂ ਮਾਸਟਰ ਤਾਰਾ ਸਿੰਘ ਨਾਅਰਾ ਦਿੰਦੇ ਸੀ ਨਾ ਵੀ ਸਿੱਖ ਧਰਮ ਖਤਰੇ ਦੇ ਵਿੱਚ ਹੈ, ਤੇ ਜਿਹਦਾ ਮਜ਼ਾਕ ਬਣਾਇਆ ਜਾਂਦਾ ਸੀਗਾ, ਉਹ ਆਇਡੈਂਟੀਟੀ ਦੀ ਗੱਲ ਕਰਦੇ ਸੀ ਵੀ ਜਿਹੜੀ ਸਿੱਖਾਂ ਦੇ ਆਜ਼ਾਦ ਹਸਤੀ ਹੈ ਉਹਨੂੰ ਖਤਰਾ ਹੈਗਾ, ਜਿਹੜੀ ਸਿਆਸਤ ਚੱਲ ਰਹੀ ਸੀ। ਔਰ 1946 ਤੋਂ ਪਹਿਲਾਂ ਉਹਨਾਂ ਬਹੁਤ ਸਪੈਸੀਫਿਕਲੀ ਇਹ ਗੱਲ ਕੀਤੀ ਸੀਗੀ। ਜਦੋਂ ਇਹ ਕਨਸਟੀਟਿਊਸ਼ਨ ਬਣ ਗਿਆ 1950 ਦੇ ਵਿੱਚ ਆ ਕੇ ਸਿੱਖ ਹਿੰਦੂ ਧਰਮ ਦਾ ਪਾਰਟ ਬਣ ਗਿਆ ਟੈਕਨੀਕਲੀ, ਅੱਜ ਵੀ ਪਾਰਟ ਹੈਗੇ। ਆਬਜੈਕਸ਼ਨ ਰੰਧਾਵਾ ਜੀ ਇਸ ਗੱਲ ਤੇ ਹੁੰਦਾ ਹੈ, ਤਾਂ ਲੋੜ ਪੈਂਦੀ ਹੈ ਇਸ ਗੱਲ ਦੀ। ਫਿਰ ਬਾਕੀ ਸਾਰੇ ਲਾਜ਼ ਇਸ ਕਲਾਸ ਦੇ ਅੰਡਰ ਤੁਹਾਡੇ ਤੇ ਲਾਗੂ ਹੁੰਦੇ ਆ। ਤੇ ਅਕਾਲੀ ਦਲ ਨੇ 1900 ਜੋ ਧਰਮ ਯੁੱਧ ਮੋਰਚਾ ਸੀਗਾ ਉਹਦੇ ਵਿੱਚ ਇਹ ਕਲਾਸ ਚੱਕੀ ਸੀਗੀ ਜੀ। ਉੱਥੇ ਇਹਨਾਂ ਨੇ ਮੰਗ ਕੀਤੀ ਸੀਗੀ 1984 ਦੇ ਸ਼ੁਰੂ ਦੇ ਵਿੱਚ ਇਹਨਾਂ ਨੇ ਫੈਸਲਾ ਕੀਤਾ ਸੀਗਾ 27 ਜਨਵਰੀ 1984 ਨੂੰ ਇਹਨਾਂ ਨੇ ਕਿਹਾ ਸੀ ਕਿ ਜਿਹੜੀ 25 ਧਾਰਾ ਦੀ ਸਬਸੈਕਸ਼ਨ ਐਕਸਪ੍ਰੈਸ਼ਨ 2 ਹੈ ਇਹਨੂੰ ਅਮੈਂਡ ਕੀਤਾ ਜਾਵੇ। ਤੇ ਇਹਦੇ ਵਾਸਤੇ ਇਹਨਾਂ ਨੇ ਪੰਥ ਆਜ਼ਾਦ ਵੀਕ ਅਪ੍ਰੈਲ 2 ਤੋਂ 7 ਤੱਕ ਮਨਾਉਣ ਦਾ ਫੈਸਲਾ ਕੀਤਾ ਸੀ। ਸੋ ਇੱਥੋਂ ਇਹ ਉਸ ਵੇਲੇ ਤੇ ਫਿਰ ਸੰਤ ਲੌਂਗੋਵਾਲ ਨੇ ਇੱਕ ਡਿਟੇਲਡ ਚਿੱਠੀ ਸਾਰੇ ਐਮਪੀਜ਼ ਨੂੰ ਲਿਖੀ ਸੀਗੀ ਜੀ, why the Sikhs seek amendment in Article 25 of the Constitution। ਇਹ ਮੇਰੀ ਕਿਤਾਬ ਦਾ ਪਾਰਟ ਹੈ ਜੀ ਇਹ
ਜੀ।
ਪੂਰੀ ਲੈਟਰ ਹੈਗੀ ਹੈ। ਇਹਦੇ ਚ ਇਹਨਾਂ ਨੇ ਸਰਦਾਰ ਪਟੇਲ ਤੇ ਨੂੰ ਅਕਿਊਜ਼ ਕੀਤਾ ਹੈ ਕਿ ਜਿਹੜਾ ਐਂਟੀ ਮਾਈਨੋਰਿਟੀ ਸਟਾਂਸ ਇਹਨਾਂ ਨੂੰ ਸਬਸਿਊਮ ਕਰਨ ਦਾ ਆਉਂਦਾ ਹੈ। ਉਹਨਾਂ ਨੇ ਕੋਟ ਕੀਤੀ ਹੈ ਰਿਪੋਰਟਾਂ ਸਾਰੀਆਂ ਕਿ ਕਿਸ ਢੰਗ ਦੇ ਨਾਲ ਸਿੱਖਾਂ ਨੂੰ ਹਿੰਦੂ ਧਰਮ ਦਾ ਪਾਰਟ ਬਣਾਇਆ ਗਿਆ। ਡਿਟੇਲਡ ਲੈਟਰ ਹੈਗੀ। ਜਿਹੜੀ ਗੱਲ ਤੁਸੀਂ ਪੁੱਛ ਰਹੇ ਹੋ ਨਾ, ਲੋੜ ਕੀ ਪਈ, ਉਹ ਇਸ ਚਿੱਠੀ ਦਾ ਪਾਰਟ ਹੈ ਸਾਰਾ। ਸੋ ਉਸ ਤੋਂ ਬਾਅਦ ਤਾਂ ਬਲੂ ਸਟਾਰ ਹੋ ਜਾਂਦਾ ਹੈ ਤੇ ਇਹ ਗੱਲ ਦੂਜੇ ਪਾਸੇ ਖੜ ਗਈ, ਲੇਕਿਨ ਅੱਜ ਵੀ ਇਹ ਮੰਗ ਉੱਥੇ ਦੀ ਉੱਥੇ ਹੀ ਖੜੀ ਹੈ। ਇਸ ਕਰਕੇ ਸਿੱਖ ਕਹਿੰਦੇ ਆ ਕਿ ਸਾਨੂੰ ਜਿਹੜੀ ਸਾਡੀ ਆਜ਼ਾਦ ਹਸਤੀ ਹੈ ਉਹ ਤਸਲੀਮ ਕੀਤੀ ਜਾਵੇ।
ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਸੋਸ਼ੀਓਲੋਜੀ, ਸਮਾਜ ਵਿਗਿਆਨ ਇਸੇ ਦੇ ਦੁਆਲੇ ਘੁੰਮਦਾ ਹੈ ਸਾਰਾ, ਬੰਦੇ ਦੀ ਪਛਾਣ ਤੋਂ ਲੈ ਕੇ ਬੰਦੇ ਦਾ ਜੋ ਕਾਰ ਵਿਹਾਰ ਹੈ ਸਾਰਾ। ਤੇ ਇਹਨੂੰ ਕਿਵੇਂ ਤੁਸੀਂ ਦੇਖਦੇ ਹੋ? ਤੁਹਾਡੀ ਇਹ ਸੋਸ਼ਲ ਸਾਇੰਸ ਕਿਵੇਂ ਐਡਰੈਸ ਕਰਦੀ ਹੈ ਇਹਨੂੰ?
ਰੰਧਾਵਾ ਸਾਹਿਬ, ਦੇਖੋ, ਗੱਲ ਇਹ ਹੈ ਕਿ ਕਈ ਵਾਰ ਨਾ ਅਸੀਂ ਪੀਸ ਨੂੰ ਚੱਕ ਲੈਂਦੇ ਹਾਂ ਤੇ ਉਹਨੂੰ ਹੋਲ ਬਣਾ ਲੈਂਦੇ ਹਾਂ। ਮੈਂ ਥੋੜ੍ਹਾ ਜਿਹਾ, ਤੁਸੀਂ ਮੈਨੂੰ ਟਾਈਮ ਦਿਓ ਤਾਂ ਮੈਂ ਥੋੜ੍ਹੀ ਜਿਹੀ ਕਲੈਰੀਫਿਕੇਸ਼ਨ ਕਰਦਾ ਕਿ ਸਾਰੇ ਧਰਮਾਂ ਦੀ ਜਿੰਨੀ ਸਟੱਡੀ ਅਸੀਂ ਕਰਦੇ ਹਾਂ, ਉਹਦੇ ਦੋ ਹਿੱਸੇ ਹੁੰਦੇ ਨੇ ਹਰ ਧਰਮ ਦੇ। ਇੱਕ ਤਾਂ ਇਹ ਹੈ ਕਿ ਉਹਦਾ ਮਕਸਦ ਕੀ ਹੈ, ਉਹਦੀ ਐਕਸਪਲੇਨੇਸ਼ਨ ਕੀ ਹੈ, ਉਹਦਾ ਪਰਪਸ ਕੀ ਹੈ। ਲਗਭਗ ਉਹ 'ਚ ਸਾਰੇ ਧਰਮ ਇੱਕੋ ਹੀ ਨੇ, ਸਾਰੇ ਇੱਕ ਈਸ਼ਵਰ ਨੂੰ ਮੰਨਦੇ ਨੇ ਮੈਜੋਰਟੀ ਉਹਨਾਂ ਦੇ ਵਿੱਚੋਂ। ਮਤਲਬ ਬਲੀਫ ਸਿਸਟਮ ਨੇ, ਅਸੀਂ ਕਹਿੰਦੇ ਹਾਂ ਕਿ ਇਹ ਇੱਕ ਬਲੀਫ ਸਿਸਟਮ ਤੇ ਪ੍ਰੈਕਟਿਸਸ ਦਾ ਇੱਕ ਸਿਸਟਮ ਹੁੰਦਾ ਜਿਹੜਾ ਧਰਮ ਹੁੰਦਾ। ਉੱਥੇ ਤੱਕ ਕੋਈ ਰੌਲਾ ਨਹੀਂ। ਰੌਲਾ ਪੈਂਦਾ ਹੈ ਕਿ ਜਦੋਂ ਧਰਮ ਦੇ ਉਸ ਬਲੀਫ ਸਿਸਟਮ, ਉਹਨਾਂ ਪ੍ਰੈਕਟਿਸਸ, ਸੈਰੇਮਨੀਜ਼ ਨੂੰ ਮੰਨਣ ਵਾਲੇ ਉਹਦੇ ਇੱਕ ਆਪਣੇ ਆਪ ਨੂੰ ਮੈਂਬਰ ਸਮਝਣ ਲੱਗ ਜਾਂਦੇ ਨੇ ਤੇ ਦੂਜਿਆਂ ਤੋਂ ਵੱਖ ਕਰ ਲੈਂਦੇ ਨੇ, ਉਹਨੂੰ ਅਸੀਂ ਮਜ਼ਹਬ ਕਹਿੰਦੇ ਹਾਂ ਜਾਂ ਆਪਣੇ ਪੰਜਾਬੀ 'ਚ ਉਹਨੂੰ ਫਿਰਕਾ ਕਹਿ ਦਿੰਦੇ ਹਾਂ। ਇਹ ਦੋ ਹਿੱਸੇ ਨੇ ਹਰ ਇੱਕ ਧਰਮ ਦੇ ਨੇ। ਉੱਥੋਂ ਆਇਡੈਂਟੀਟੀ ਦਾ ਸਵਾਲ ਖੜਾ ਹੁੰਦਾ। ਸਿੱਖੀਜ਼ਮ ਇੱਕ ਵੱਡਾ ਰੈਵੋਲੂਸ਼ਨ ਇਸ ਕਰਕੇ ਸੀ ਕਿ ਉਹਨੇ ਆਇਡੈਂਟੀਟੀ ਦਾ ਇਸ਼ੂ ਨਹੀਂ ਲਿਆ ਸੀ। ਮਰਦਾਨਾ ਜੀ ਨਾਲ ਰਹੇ ਨੇ ਸਾਰੀ ਉਮਰ। ਸਾਡੀ ਸਮੱਸਿਆ ਇਹੀ ਆਉਂਦੀ ਹੈ ਜਦੋਂ ਅਸੀਂ ਐਕਸਪਲੇਨ ਕਰਨ ਲੱਗਦੇ ਹਾਂ। ਜਪਜੀ ਸਾਹਿਬ ਦੇ ਵਿੱਚ ਇਹ ਆਉਂਦਾ ਹੈ ਕਿ ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗਤ। ਆਈ ਪੰਥੀ ਜੋਗੀਆਂ 'ਚ ਹੁੰਦੀ ਸੀ ਇੱਕ, ਮਤਲਬ ਜੋਗੀਆਂ ਤੋਂ ਅਲੱਗਾ ਸੀ ਕਿ ਜਿਹੜਾ ਆ ਗਿਆ ਉਹੀ ਸਾਡੇ ਪੰਥ ਦਾ ਹਿੱਸਾ ਹੈ। ਫਿਰ ਦਸਵੇਂ ਗੁਰੂ ਸਾਹਿਬਾਨ ਤੱਕ ਆਉਂਦਾ। ਇੱਕ ਪਾਸੇ ਤਾਂ ਇਹ ਹੈ ਕਿ ਉਹੀ ਕਹਿੰਦੇ ਨੇ ਕਿ ਮਾਨਸ ਕੀ ਜਾਤ ਸਭ ਹੈ ਇੱਕ ਹੀ ਪਹਿਚਾਨ ਵੋ। ਇੱਕ ਪਾਸੇ ਅਸੀਂ ਵੱਖਰੀ ਆਇਡੈਂਟੀਟੀ ਇਸ ਕਰਕੇ ਕਰਦੇ ਹਾਂ, ਉਹ ਮੈਂ ਦੱਸਦਾ ਵੀ ਆਉਂਦੀ ਕਿੱਥੇ, ਕਿਸ ਲੈਵਲ ਤੇ ਜਾ ਕੇ ਆਉਂਦੀ। ਇਹ ਡਿਫਰੈਂਟ ਡੋਮੇਨਸ ਨੇ, ਅਸੀਂ ਇਹਨਾਂ ਨੂੰ ਕਰ ਲੈਂਦੇ ਹਾਂ ਕਨਫਿਊਜ਼। ਇੱਕ ਤਾਂ ਆਈਡੀਓਲੋਜੀ ਦੀ ਕਹਿ ਲਓ ਜਾਂ ਵਿਸ਼ਵਾਸ ਦੀ ਕਹਿ ਲਓ ਜਾਂ ਮਕਸਦ ਦੀ ਕਹਿ ਲਓ, ਉਹ ਹੈ, ਉਹ ਆਇਡੈਂਟੀਟੀ ਦਾ ਧਰਮਾਂ ਦੇ ਵਿੱਚ ਕੋਈ ਬਹੁਤ ਫਰਕ ਹੀ ਨਹੀਂ ਹੈ। ਇੱਕ ਅੱਗੇ ਆ ਜਾਂਦੀ ਹੈ ਸੋਸ਼ਲ ਆਇਡੈਂਟੀਟੀ, ਉਹਨੂੰ ਕਹਿ ਲਓ ਰਿਲੀਜੀਅਸ ਆਇਡੈਂਟੀਟੀ ਕਹਿ ਲਓ, ਸੈਕਸ਼ਨਲ ਆਇਡੈਂਟੀਟੀ ਕਹਿ ਲਓ, ਫਿਰਕੇ ਦੀ ਆਇਡੈਂਟੀਟੀ ਕਹਿ ਲਓ, ਉੱਥੇ ਆ ਕੇ ਧਰਮ ਵੱਖਰੇ ਹੁੰਦੇ ਨੇ। ਸੋ ਉਹ ਸਾਡਾ ਜਿਉਂ ਜਿਉਂ ਸਿੱਖ ਧਰਮ ਇਵੋਲਵ ਹੋਇਆ, ਉਹ 'ਚ ਇੱਕ ਵੱਖਰੀ ਡਰੈਸ, ਵੱਖਰਾ ਰਿਚੁਅਲ ਸਿਸਟਮ, ਵੱਖਰਾਪਣ ਆਇਆ। ਤੀਜੀ ਚੀਜ਼ ਜਿਹੜੀ ਆਉਂਦੀ ਹੈ ਅਸਲ ਦੇ ਵਿੱਚ, ਉਹ ਆਉਂਦੀ ਹੈ ਆ ਕੇ ਲੀਗਲ, ਕਿ ਜਦੋਂ ਅੰਗਰੇਜ਼ ਆ ਗਏ, ਜਦੋਂ ਉਹਨੇ ਕਮਿਊਨਲ ਅਵਾਰਡ ਦਿੱਤਾ, ਉਹ ਇਲੈਕਸ਼ਨਾਂ ਦਾ ਸਿਸਟਮ ਆ ਗਿਆ, ਤਾਂ ਉਦੋਂ ਇਹ ਸ਼ੁਰੂ ਹੋਇਆ ਕੰਮ। ਸਿੰਘ ਸਭਾ ਮੂਵਮੈਂਟ ਦੇ ਦੌਰਾਨ ਜੇ ਸਟੱਡੀ ਕਰੋਗੇ, ਵੱਡੇ ਪੱਧਰ ਦੇ ਉੱਪਰ ਆਰੀਆ ਸਮਾਜ ਦੇ ਨਾਲ ਦੂਜੀਆਂ ਚੀਜ਼ਾਂ ਨਾਲ ਕੰਟਰਾਡਿਕਸ਼ਨ ਸੀਗੀ। ਆ ਰਾਏ ਸਿੱਖਾਂ ਦੀ ਮੈਂ ਸਟੱਡੀ ਕਰ ਰਿਹਾ ਸੀ, ਰਾਏ ਸਿੱਖ ਬਣੇ ਹੀ ਤਾਂ ਨੇ, ਪਹਿਲਾਂ ਮਹਾਤਮ ਸੀ ਉਹਨਾਂ ਦਾ ਨਾਮ। ਬਹੁਤ ਸਾਰੀਆਂ ਕਮਿਊਨਿਟੀਆਂ ਨੂੰ ਅਸੀਂ ਮਤਲਬ ਜੋੜਿਆ, ਕਿਉਂਕਿ ਮਸਲਾ ਇਹ ਖੜਾ ਹੋ ਗਿਆ ਕਿ ਜਿਹਦੀ ਜ਼ਿਆਦਾ ਗਿਣਤੀ ਹੋਊ ਭਾਈ ਉਹਦਾ ਹੀ ਰਾਜ ਹੋਊਗਾ। ਮੁਸਲਮਾਨ ਵੀ ਇਸੇ ਕਰਕੇ ਅਲੱਗਾ ਹੋਏ, ਅਦਰਵਾਈਜ਼ ਤਾਂ ਮਸਲਾ ਹੀ ਕੋਈ ਨਹੀਂ ਸੀ। ਉਹਨਾਂ ਨੂੰ ਲੱਗਿਆ ਵੀ ਅਸੀਂ ਇੱਥੇ ਮਿਨੋਰਟੀ 'ਚ ਰਹਿ ਜਾਵਾਂਗੇ।
ਇਹ ਅਸਲ ਦੇ ਵਿੱਚ ਇੱਥੇ ਆ ਕੇ ਆ ਜਾਂਦੀ ਹੈ ਸਿਆਸਤ। ਸਿਆਸਤ ਦੇ ਵਿੱਚ ਵੀ ਖਾਸ ਕਰਕੇ ਇਲੈਕਟੋਰਲ ਪੋਲਿਟਿਕਸ। ਤੀਜਾ ਜਿਹੜਾ ਚੌਥਾ ਜਾਂ ਅਸੀਂ ਲੈਵਲ ਕਰਦੇ ਹਾਂ, ਜਦੋਂ ਕਨਸਟੀਟਿਊਸ਼ਨ ਬਣਾਇਆ ਗਿਆ, ਅੰਬੇਦਕਰ ਨੇ ਬਣਾਇਆ, ਕਿ ਲੀਗਲ ਪੋਜੀਸ਼ਨ ਕੀ ਹੈ। ਅੱਜ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਆਪਾਂ ਸਿਰਫ ਲੀਗਲ ਦੇ ਵਿੱਚ ਕਰ ਰਹੇ ਹਾਂ ਕਿ ਆਖਰਕਾਰ ਇਹ ਕਿਉਂ ਕੀਤਾ ਗਿਆ। ਜਦੋਂ ਅਸੀਂ ਇਹਨਾਂ ਚਾਰਾਂ ਧਾਰਾਵਾਂ ਨੂੰ ਕਨਫਿਊਜ਼ ਕਰਦੇ ਹਾਂ ਨਾ, ਕਿਸੇ ਦਾ ਐਵੀਡੈਂਸ ਚੱਕ ਕੇ ਕਿਸੇ ਹੋਰ ਪਾਸੇ ਲੈ ਜਾਂਦੇ ਹਾਂ, ਉਹ ਕਨਫਿਊਜ਼ਨ ਇਹ ਹੁੰਦਾ। ਸਿੱਖ ਧਰਮ ਸਾਰੀ ਮਨੁੱਖਤਾ ਦਾ ਹੈ, ਹਰ ਇੱਕ ਜੀਵ ਮਨੁੱਖਤਾ ਤੋਂ ਵੀ ਵੱਧ ਬ੍ਰਹਿਮੰਡ ਦਾ, ਉਹਨਾਂ ਨੇ ਤਾਂ ਬਾਕੀ ਜੀਵਾਂ ਨੂੰ ਵੀ ਵਿੱਚ ਗਿਣਿਆ ਉਹਦੇ ਅਸਲ ਦੇ ਵਿੱਚ, ਜੇ ਤੁਸੀਂ ਡੈਫੀਨੇਸ਼ਨ ਦੇ ਤੌਰ ਤੇ ਦੇਖੋਗੇ। ਸੋ ਉਹਦੇ 'ਚ ਇਹ ਕੋਈ ਵੀ ਬਣ ਸਕਦਾ, ਕੋਈ ਵੀ, ਮਤਲਬ ਲਗਭਗ ਸਾਰੇ ਸਿੱਖ ਨੇ ਜਿਹੜੇ ਸਿੱਖ ਰਹੇ ਨੇ ਕੋਈ ਗੱਲ, ਮਤਲਬ ਜਿਹੜੇ ਚੇਤਨ ਹੋ ਰਹੇ ਨੇ, ਮਤਲਬ ਇਹ ਬਰੋਡ ਡੈਫੀਨੇਸ਼ਨ ਤਾਂ ਇੰਨੀ ਵੱਡੀ ਹੈ। ਪਰ ਉਹਨੂੰ ਮੰਨਣ ਵਾਲਿਆਂ ਦਾ ਜਦੋਂ ਅਸੀਂ ਇੱਕ ਸੈਕਸ਼ਨ ਬਣਾਉਣੇ ਸ਼ੁਰੂ ਕਰ ਲਏ, ਉਹਦੇ 'ਚ ਤੁਸੀਂ ਦੇਖੋ ਸਾਰੇ ਧਰਮਾਂ 'ਚ ਆਊਗੀ, ਉਹਦੇ 'ਚ ਇੱਕ ਨਹੀਂ ਰਹਿੰਦਾ ਫਿਰ। ਸਾਡੇ ਉਦਾਸੀ, ਨਿਰਮਲੇ, ਨਿਹੰਗ, ਮਤਲਬ ਡਰੈਸ ਦੇ ਹਿਸਾਬ ਨਾਲ ਤੁਹਾਨੂੰ ਅੱਗੇ ਧਰਮਾਂ ਦੇ ਵਿੱਚ ਬਹੁਤ ਮਿਲਣਗੇ, ਉਹਨਾਂ ਦੇ ਵਿੱਚ ਸ਼ੀਆ, ਸੁੰਨੀ, ਹਿੰਦੂਆਂ ਦੇ ਵਿੱਚ ਤਾਂ ਗਿਣਤੀ ਕੋਈ ਨਹੀਂ ਹੈ। ਅਘੋਰੀ ਜਿਹੜਾ ਮਾਸ ਖਾ ਲੈਂਦਾ ਨਾ ਬਲਦੇ ਸਿਵੇ ਚੋਂ ਕੱਢ ਕੇ, ਉਹ ਵੀ ਹਿੰਦੂ ਹੈ, ਤੇ ਜਿਹੜਾ ਪਿਆਜ਼ ਨੂੰ ਹੱਥ ਨਹੀਂ ਲਾਉਂਦਾ ਉਹ ਵੀ ਹਿੰਦੂ ਹੈ। ਸੋ ਜਦੋਂ ਤੁਸੀਂ ਉਹਨੂੰ ਸੋਸ਼ੀਓਲੋਜੀਕਲੀ ਦੇਖਣ ਲੱਗੋਗੇ ਤਾਂ ਬੜਾ ਬੜਾ ਕਨਫਿਊਜ਼ਨ ਵਾਲਾ ਕੰਮ ਹੁੰਦਾ, ਕਿਉਂਕਿ ਆਇਡੈਂਟੀਟੀ ਦੀ ਲੋੜ ਹੋਰ ਹੈ। ਆਇਡੈਂਟੀਟੀ ਪੋਲਿਟਿਕਸ ਜਿਹੜੀ ਆਪਾਂ ਧਰਮ ਵਾਲੀ ਵੀ, ਮੈਰਿਜ ਵਾਲੀ ਵੀ ਗੱਲ ਅੱਗੇ ਜਾ ਕੇ ਆਪਾਂ ਕਰਾਂਗੇ ਕਿ ਆਇਡੈਂਟੀਟੀ ਪੋਲਿਟਿਕਸ ਹੈ ਜਿਹੜੀ, ਇਹ ਇੱਕ ਹਿੱਸਾ ਹੈ ਧਰਮਾਂ ਦਾ। ਅਸੀਂ ਕਿਉਂਕਿ ਸਾਡੇ ਟ੍ਰੈਜਡੀ ਇਹ ਹੋਈ, ਮੁਲਕ ਵੰਡਿਆ ਗਿਆ, ਧਰਮ ਦੇ ਆਧਾਰ ਤੇ ਵੰਡਿਆ ਗਿਆ, ਹਿੰਦੂਆਂ ਦਾ ਹਿੰਦੁਸਤਾਨ ਹੋ ਗਿਆ, ਮੁਸਲਮਾਨਾਂ ਦਾ ਉਹ ਹੋ ਗਿਆ, ਤੇ ਸਿੱਖ ਕਿੱਥੇ ਜਾਂਦੇ, ਤਾਂ ਕਰਕੇ ਇਸ਼ੂ ਉੱਠਿਆ। ਪਰ ਇਹ ਜਿਹੜੀ ਸਿੱਖੀਜ਼ਮ ਦੀ ਬ੍ਰੌਡ ਡੈਫੀਨੇਸ਼ਨ ਹੈ ਗੁਰੂਆਂ ਦੇ ਹਿਸਾਬ ਦੇ ਨਾਲ, ਉਹਦੇ 'ਚ ਇੱਕ ਛੋਟਾ ਜਿਹਾ ਹਿੱਸਾ ਹੈ। ਹੁਣ ਆਪਾਂ ਆਉਂਦੇ ਹਾਂ ਲੀਗੈਲਿਟੀ ਦੇ ਉੱਪਰ। ਜਿਹੜੀ ਧਾਰਾ 25 ਹੈ, ਉਹ ਇਹ ਗੱਲ ਕਹਿੰਦੀ ਹੈ ਕਿ ਭਾਈ ਹਰ ਇੱਕ ਨੂੰ ਆਪਣੀ ਜ਼ਮੀਰ ਦੀ ਆਜ਼ਾਦੀ ਹੈ, ਆਪਣੇ ਧਰਮ ਨੂੰ ਪ੍ਰੋਪੇਗੇਟ ਕਰਨ ਦੀ ਆਜ਼ਾਦੀ ਹੈ, ਆਪਣੀਆਂ ਰਿਚੁਅਲਸ ਜਾਂ ਹੋਰ ਉਹ ਮੰਨਣ ਤੇ ਮਨਾਉਣ ਦੀ, ਉਹਨਾਂ ਨੂੰ ਅੱਗੇ ਵਧਾਉਣ ਦੀ ਆਜ਼ਾਦੀ ਹੈ। ਲਾਸਟ ਦੇ ਵਿੱਚ ਦੋ ਗੱਲਾਂ ਆਉਂਦੀਆਂ ਨੇ, ਜਿਹੜੀ 3 ਫੁੱਟ ਤਲਵਾਰ ਦੀ ਗੱਲ ਹੈ ਨਾ, ਕਿਰਪਾਨ ਦੀ, ਸ੍ਰੀ ਸਾਹਿਬ ਦੀ, ਉੱਥੇ ਲਿਖਿਆ ਕਿ ਪ੍ਰੋਫੈਸ਼ਨ ਦਾ ਹਿੱਸਾ ਹੈ, ਧਰਮ ਦਾ ਨਹੀਂ ਲਿਖਿਆ ਹੋਇਆ ਜੇ ਧਿਆਨ ਨਾਲ ਪੜ੍ਹੀਏ ਉਹਨੂੰ। ਮਤਲਬ ਸਿੱਖਾਂ ਨੂੰ ਸੋਲਜਰ ਦੇ ਤੌਰ ਤੇ ਐਕਸੈਪਟ ਕੀਤਾ ਗਿਆ ਕਿ ਉਹਨਾਂ ਦੇ ਪ੍ਰੋਫੈਸ਼ਨ ਦਾ ਪਾਰਟ ਹੈ, ਇਸ ਕਰਕੇ ਪਾਉਣਗੇ। ਪਰ ਜਿਹੜੀ ਲਾਸਟ 'ਚ ਕਲੈਰੀਫਿਕੇਸ਼ਨ ਦਿੱਤੀ ਹੈ 25B ਦੇ ਵਿੱਚ ਜਾ ਕੇ, ਉਹ ਕਲੈਰੀਫਿਕੇਸ਼ਨ ਹੈ ਕਿ ਹਿੰਦੂ ਕੌਣ ਹੈ। ਉਹ ਕਹਿੰਦੇ ਹਿੰਦੂ ਹੈ ਜਿਹੜਾ, ਉਹਦੇ 'ਚ ਸਿੱਖ, ਜੈਨ ਤੇ ਬੁੱਧ ਨੇ ਜਿਹੜੇ ਉਹ ਇਨਕਲੂਡਡ। ਮਸਲਾ ਇੱਥੇ ਆਉਂਦਾ ਸੀ। ਗੱਲ ਇਹ ਹੈ ਕਿ ਜਦੋਂ ਇਲੈਕਟੋਰਲ ਪੋਲਿਟਿਕਸ ਆ ਜਾਂਦੀ ਹੈ ਕਿ ਕਿਹਦੀ ਗਿਣਤੀ ਹੋ, ਕੌਣ ਰਾਜ ਕਰੂਗਾ, ਨਿਕਲੀਆਂ ਚੀਜ਼ਾਂ ਉਹਦੇ ਵਿੱਚੋਂ ਹੋਈਆਂ ਨੇ ਸਾਰੀ। ਉਹਨੂੰ ਆਪਾਂ ਜਿਹੜਾ ਬਰੋਡਰ ਧਰਮ ਹੈ ਜਾਂ ਹੋਰ ਉਹਦੇ ਨਾਲ ਨਾ ਕਨਫਿਊਜ਼ ਕਰੀਏ। ਸੋ ਉਹ ਜਦੋਂ ਕਨਫਿਊਜ਼ ਕਰਦੇ ਤਾਂ ਗੜਬੜ ਹੋ ਜਾਂਦੀ ਹੈ। ਟੈਕਨੀਕਲੀ ਇਹ ਹੈ ਕਿ ਜੇ ਇੰਡੀਅਨ ਕਨਸਟੀਟਿਊਸ਼ਨ ਹਰ ਇੱਕ ਨੂੰ ਆਪਣਾ ਧਰਮ ਫੈਲਾਉਣ ਦੀ, ਧਰਮ ਨੂੰ ਮੰਨਣ ਦੀ, ਲਾਗੂ ਕਰਨ ਦੀ ਆਜ਼ਾਦੀ ਦਿੰਦਾ ਹੈ, ਇਹ ਧਰਮ ਦੇ ਜਿਹੜੇ ਰੌ ਰੀਤਾਂ ਨੇ, ਪ੍ਰੈਕਟਿਸਸ ਨੇ, ਉਹ ਵੱਖਰੀਆਂ ਨੇ। ਭਾਈ ਕਾਹਨ ਸਿੰਘ ਨਾਭਾ ਨੇ ਇਸੇ ਕਰਕੇ ਉਹ 'ਚ ਲਿਖਿਆ ਸੀ ਕਿ ਹਮ ਹਿੰਦੂ ਨਹੀਂ ਹੈ।
ਮਤਲਬ ਉਹ ਤੁਸੀਂ ਜੇ ਉਹ ਰੀਤਾਂ ਦੇ ਹਿਸਾਬ ਨਾਲ, ਆਇਡੈਂਟੀਟੀ ਦੇ ਹਿਸਾਬ ਨਾਲ ਉਹਨਾਂ ਨੂੰ ਹਿੰਦੂਆਂ 'ਚ ਰੱਖੋਗੇ ਤਾਂ ਸਮੱਸਿਆ ਖੜ੍ਹੀ ਹੋਊ। ਮੁਸ਼ਕਲ ਇੱਥੇ ਆਉਂਦੀ ਹੈ ਅਸਲ ਦੇ ਵਿੱਚ। ਪਰ ਆਇਡੈਂਟੀਟੀ ਹੈ ਜਿਹੜੀ, ਅਸੀਂ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸਾਡੀ ਆਇਡੈਂਟੀਟੀ ਇੱਥੇ ਤੱਕ ਆ, ਤਿੰਨ ਜ਼ਿਲ੍ਹਿਆਂ ਤੱਕ ਸੀਮਿਤ ਨਹੀਂ ਹੈ। ਜੇ ਤੁਸੀਂ ਬਰੋਡ ਧਰਮ ਦੀ ਗੱਲ ਕਰਦੇ, ਇਹ ਹੁਣ ਟ੍ਰੈਜਡੀ ਸਾਡੇ ਨਾਲ ਹਿਸਟੋਰਿਕ ਹੋ ਗਈ ਪੋਲਿਟਿਕਸ ਦੇ ਵਿੱਚੋਂ। ਅਸੀਂ ਖੁਦ ਕਹਿਣਾ ਸ਼ੁਰੂ ਕਰ ਲਿਆ ਵੀ ਅਸੀਂ ਵੱਖਰੇ ਹਾਂ। ਗੁਰੂਆਂ ਨੇ ਤਾਂ ਕਦੇ ਕਿਹਾ ਹੀ ਨਹੀਂ, ਉਹ ਤਾਂ ਸਾਰੀ ਇਨਸਾਨੀਅਤ ਦਾ ਧਰਮ ਦੇ ਰਹੇ ਨੇ। ਬੇਸਿਕਲੀ ਟ੍ਰੈਜਡੀ ਇਹ ਹੋਈ ਕਿ ਪੋਲਿਟਿਕਸ, ਜੀਓਗ੍ਰਾਫੀ, ਲੀਗੈਲਿਟੀ ਇਹ ਰਲਗੱਡ ਹੋ ਗਈਆਂ, ਉਹਦੇ ਚ ਕਮਿਊਨਿਟੀ ਨੂੰ ਖਤਰਾ ਖੜ੍ਹਾ ਹੋ ਗਿਆ ਔਰ ਅਸੀਂ ਉਹਦੇ ਚੋਂ ਵਿਕਟਮ ਆਇਡੈਂਟੀਟੀ ਚਲੇ ਗਏ। ਅਸੀਂ ਰੋਈ ਜਾਂਦੇ ਹਾਂ ਕਿ ਸਾਨੂੰ ਮਾਰ ਪੈ ਗਈ, ਸਾਨੂੰ ਕੁੱਟ ਲਿਆ, ਸਾਨੂੰ ਇੱਦਾਂ ਕਰ ਲਿਆ। ਅਸੀਂ ਇਹਨੂੰ ਫੈਲਾਉਣ ਦੀ ਕੋਈ ਗੱਲ ਨਹੀਂ ਕਰੀ। ਤੁਸੀਂ ਦੇਖੋ ਨਾ, ਪੰਜ ਪਿਆਰੇ ਵੀ ਮਤਲਬ ਸਾਰੇ ਹਿੰਦੁਸਤਾਨ ਚੋਂ ਆਏ, ਗੁਰੂ ਸਾਰੇ ਹਿੰਦੁਸਤਾਨ 'ਚ ਹੀ ਗਏ, ਜੇ ਸਮਾਂ ਹੁੰਦਾ ਸ਼ਾਇਦ ਬਾਹਰ ਵੀ ਜਾਂਦੇ। ਅਸੀਂ ਉਹ ਚੀਜ਼ ਛੱਡ ਕੇ ਅਸੀਂ ਓਨੇ ਕੁ ਨੂੰ ਬਚਾਉਣ ਦੇ ਵਿੱਚ ਪੈ ਗਏ। ਡਿਫੈਂਸਿਵ ਪੋਲਿਟਿਕਸ ਹੈ ਸਾਡੇ ਸਿੱਖ ਲੀਡਰਾਂ ਦੀ ਅਸਲ ਦੇ ਵਿੱਚ। ਇਹ ਨਹੀਂ ਕਿ ਉਹ ਗਲਤ ਸੀਗੇ, ਉਹਨਾਂ ਨੂੰ ਉਸ ਟਾਈਮ ਉਹੀ ਸਿਚੁਏਸ਼ਨ ਬਣਦੀ ਹੋਣੀ ਹੈ, ਉਹਦੇ ਲੋੜਾਂ ਚੋਂ ਨਿਕਲੀ ਹੋਊਗੀ ਉਹ। ਪਰ ਹੁਣ ਵੀ ਅਸੀਂ ਉਸੇ ਏਜੰਡੇ ਨੂੰ ਅੱਗੇ ਲਿਜਾ ਰਹੇ ਹਾਂ, ਦੂਜੇ ਨੂੰ ਨਹੀਂ ਲਿਜਾ ਰਹੇ ਕਿ ਆਖਰ ਸਾਰੀ ਮਨੁੱਖਤਾ ਨੇ ਸਿੱਖ ਬਣਨਾ ਹੈ ਭਾਈ ਇੱਕ ਦਿਨ ਜੇ ਮੁਕਤੀ ਹੋਣੀ ਹੈ। ਉਹਨਾਂ ਦੇ ਤਾਂ ਪਹਿਲਾਂ ਸ਼ੂਦਰ ਬਣੋਗੇ, ਫਿਰ ਵੈਸ਼ ਬਣੋਗੇ, ਫਿਰ ਖੱਤਰੀ, ਫਿਰ ਬ੍ਰਾਹਮਣ ਬਣ ਕੇ। ਗੁਰੂਆਂ ਨੇ ਕਿਹਾ ਕਿ ਨਹੀਂ, ਸਾਰੇ ਐਲੀਜੀਬਲ ਨੇ, ਹਰ ਇੱਕ ਹੀ ਐਲੀਜੀਬਲ ਹੈ। ਇਹ ਚੀਜ਼ ਸਾਡੀ ਰਹਿ ਗਈ ਕਿਤੇ ਨਾ ਕਿਤੇ। ਅਸੀਂ ਜਦੋਂ ਬਹਿਸ ਕਰਦੇ ਹਾਂ ਤੇ ਦੋਨੇ ਚੀਜ਼ਾਂ ਕਨਫਿਊਜ਼ ਹੋ ਜਾਂਦੀਆਂ ਨੇ ਇਸ ਦੇ ਵਿੱਚ। ਸੋ ਇੱਕ ਇਹ ਜਿਹੜੀ ਧਾਰਾ ਹੈ ਉਹਦਾ ਸਿਰਫ ਇੰਨਾ ਕਹਿ ਕਿ ਕਲੈਰੀਫਿਕੇਸ਼ਨ ਉਹਨਾਂ ਨੇ ਜਿਹੜੀ ਕਰੀ ਹੈ ਉਹ 'ਚ ਇਨਕਲੂਡ ਕਰ ਲਿਆ, ਉਹ ਨਹੀਂ ਕਰਨਾ ਚਾਹੀਦਾ। ਜਿਹੜੀ ਅਕਾਲੀਆਂ ਦੀ ਵੀ ਡਿਮਾਂਡ ਸੀ ਉਹ ਸਹੀ ਸੀਗੀ ਇਸ ਗੱਲ ਕਿ ਤੁਸੀਂ ਕਲੈਰੀਫਾਈ ਕਰਨ ਲੱਗੇ ਸਾਨੂੰ ਕਿਉਂ ਨਾਲ ਰੱਖ ਰਹੇ ਹੋ। ਅਸੀਂ ਜਦੋਂ ਇਸ ਜਿਹੜੀ ਕਲੈਰੀਫਿਕੇਸ਼ਨ ਦੇ ਰਹੇ ਹਾਂ ਉਹ 'ਚ ਅਸੀਂ ਨਾਲ ਨਹੀਂ ਹਾਂ। ਸਾਡੀਆਂ ਰਿਚੁਅਲਸ, ਸਾਡੀਆਂ ਪ੍ਰੈਕਟਿਸਸ, ਸਾਡੇ ਬਲੀਫ ਸਿਸਟਮ ਉਹ ਉਹਨਾਂ ਨਾਲ ਇੱਕ ਨਹੀਂ ਹਨ। ਗੱਲ ਇੰਨੀ ਕਹਿ ਸਕਦੇ।
ਤੁਸੀਂ ਪਛਾਣ ਨੂੰ ਮੋਕਲਾ ਕਰਕੇ ਸਮਝਾਤਾ ਹੈ ਕਿ ਸੀਮਿਤ ਅਸੀਂ ਆਪ।
ਯਾਰ ਥੋੜ੍ਹੀ ਜਿਹੀ ਗੱਲ ਕਰ ਲਈਏ, ਨਹੀਂ ਹੁਣ ਥੋੜ੍ਹੀ ਜਿਹੀ ਗੱਲ ਕਰ ਲਈਏ, ਕਿਉਂਕਿ ਆਪਾਂ ਮੈਨੂੰ ਜਿਹੜਾ ਮੇਰਾ ਇੰਪ੍ਰੈਸ਼ਨ ਪਿਆ, ਮੈਂ ਤੁਹਾਨੂੰ ਕੰਟਰਾਡਿਕਟ ਨਹੀਂ ਕਰ ਰਿਹਾ, ਮੇਰਾ ਸੁਣ ਕੇ ਇੰਪ੍ਰੈਸ਼ਨ ਇਹ ਪਿਆ ਵੀ ਆਪਾਂ ਸਾਰੇ ਸਿੱਖ ਫਿਲਾਸਫੀ ਨੂੰ ਕੰਟਰਾਡਿਕਟ ਕਰਤਾ ਇਹ ਗੱਲ ਕਹਿ ਕੇ ਵੀ ਸਿੱਖ ਵੱਖਰੇ ਨਹੀਂ,
ਬਿਲਕੁਲ
ਮਾਨਵਤਾਵਾਦੀ, ਬਿਲਕੁਲ ਧਰਮ ਮਾਨਵਤਾਵਾਦੀ ਹੈ, ਲੇਕਿਨ ਗੁਰੂ ਨਾਨਕ ਦੇਵ ਜੀ, ਮੈਂ ਜਿਹੜੀ ਮੈਨੂੰ ਇੰਪ੍ਰੈਸ਼ਨ ਪਿਆ ਮੈਂ ਤਾਂ ਗੱਲ ਕਰ ਰਿਹਾ।
ਬਿਲਕੁਲ ਬਿਲਕੁਲ।
ਹਾਂ ਚਲੋ ਤੁਸੀਂ ਕਰਤਾ, thank you. Guru Nanak Dev ji ਨੇ ਲਗਾਤਾਰ ਸ਼ੁਰੂ ਦੇ ਵਿੱਚ ਹੀ ਇਹ ਫਰੇਮਵਰਕ ਕਲੀਅਰ ਕੀਤਾ ਪਿਆ। ਮੈਨੂੰ ਤਾਂ ਬਹੁਤੇ, ਤੁਸੀਂ ਤਾਂ ਗਿਆਨਵਾਨ ਹੈਗੇ ਆ, ਲੇਕਿਨ ਥੋੜ੍ਹੀ ਜਿਹੀ ਸਿਧਾਂਤ ਜਿਹੜਾ ਮੈਂ ਸਿੱਖਿਆ ਥਰੂ ਆਊਟ, ਮੈਂ ਉਹਦੀ ਗੱਲ ਕਰ ਰਿਹਾ। ਗੁਰੂ ਨਾਨਕ ਜੀ ਨੇ, ਦੇਵ ਜੀ ਨੇ ਲਗਾਤਾਰ ਫਰੇਮਵਰਕ ਬਣਾਇਆ ਹੋਇਆ ਔਰ ਸਾਰਾ ਸਿੱਖ ਧਰਮ ਉਸ ਫਰੇਮ ਵਰਕ ਦੇ ਵਿੱਚੋਂ ਚੱਲਦਾ ਹੈ। ਸਾਰੀ ਵੱਖਰੀ ਪਛਾਣ ਹਰ ਥਾਂ ਤੇ ਹੁੰਦੀ ਹੈ। ਉਹ ਗੁਰੂ ਨਾਨਕ ਦੇਵ ਜੀ ਨੇ ਕਲੀਅਰ ਕੀਤਾ ਹੋਇਆ ਵੀ ਵੱਖਰਾ ਧਰਮ ਹੈਗਾ।
ਤੇ ਦਸਵੇਂ ਗੁਰੂ ਨੇ ਖਾਲਸਾ ਸਾਜਿਆ ਸੀ ਤੇ ਉਸੇ ਫਰੇਮਵਰਕ ਦੇ ਵਿੱਚ ਸਾਜਿਆ ਸੀ। ਮੈਂ ਹੁਣ ਇੱਕ ਪ੍ਰੈਕਟੀਕਲ ਅਲਟੀਮੇਟਲੀ ਆਉਂਦੀ ਹੈ। ਇੱਕ ਸਟੇਜ ਤੇ ਆ ਕੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਸੀਗੇ। ਉਦੋਂ ਨਾ ਤਾਂ ਕੋਈ ਪ੍ਰਪੋਰਸ਼ਨਲ ਰਿਪਰੈਜ਼ੈਂਟੇਸ਼ਨ ਸੀਗੀ, ਨਾ ਕੋਈ ਵੋਟਾਂ ਪੈਣੀਆਂ ਸੀਗੀ, ਤੇ ਸਿੱਖ ਪੰਜਾਬ ਛੱਡ ਕੇ ਜ਼ਿਆਦਾ ਜੰਗਲਾਂ ਚਲੇ ਗਏ ਸੀਗੇ ਤੇ ਜਾਂ ਬੀਕਾਨੇਰ ਦੇ ਇਲਾਕੇ ਰਾਜਸਥਾਨ ਚਲੇ ਗਏ ਸੀਗੇ। ਉਹ ਸਿੱਖਾਂ ਦੀ ਜਿਹੜੀ ਵੱਖਰੀ ਪਛਾਣ ਸੀ ਨਾ, ਉਹ ਖੁਰਾ ਖੋਜ ਮੁਕਟਾਉਣ ਦੀ ਗੱਲ ਸੀ ਮੁਗਲ ਉਸ ਵੇਲੇ, ਉਹ ਸਿੱਖਾਂ ਤੇ ਸੀ। ਸੋ ਜਿਹੜਾ ਮੈਨੂੰ ਲੱਗਿਆ ਨਾ, ਤੁਸੀਂ ਖੁਦ ਹੀ ਮੰਨ ਲਈ ਬਈ ਸਿੱਖ ਵੱਖਰੇ ਧਰਮ ਨਹੀਂ ਹੈ। ਸਿੱਖਾਂ ਦਾ ਧਰਮ ਸ਼ੁਰੂ ਤੋਂ ਹੀ ਵੱਖਰਾ ਹੈ ਔਰ ਵੱਖਰੀ ਪਛਾਣ ਬਾਬੇ ਨਾਨਕ ਨੇ ਦਿੱਤੀ ਹੋਈ ਹੈ।
ਮੈਂ ਤੁਸੀਂ ਕਰ ਲਈ ਗੱਲ?
ਹਾਂ ਸ਼ੋ, ਤੁਸੀਂ ਕਰ ਲਓ, ਕਰ ਲਓ, ਬਸ ਮੈਂ ਇੰਨੀ ਗੱਲ ਹੀ ਕਰਨੀ ਸੀ।
ਐਕਚੁਅਲੀ ਉੱਥੇ ਹੀ ਆ ਕੇ ਗੜਬੜ ਹੋ ਜਾਂਦੀ ਹੈ ਨਾ ਕਿ ਉਹ ਜਿਹੜਾ ਝਗੜਾ ਮਤਲਬ ਮਿਸਲਾਂ ਦੇ ਟਾਈਮ ਜਾਂ ਹੋਰ ਹੁੰਦਾ, ਵੱਖਰੀ ਪਛਾਣ ਦਾ ਜਿਹੜਾ ਮਸਲਾ ਹੁੰਦਾ ਉੱਥੇ।
ਨਹੀਂ, ਉਹ ਤਾਂ ਬਾਬੇ ਨਾਨਕ, ਮੈਂ ਤਾਂ ਬਾਬੇ ਨਾਨਕ ਦੀ ਗੱਲ ਕਰ ਰਿਹਾ ਜੀ।
ਉੱਥੇ ਤਾਂ ਕਲੈਸ਼ ਹੀ ਪਛਾਣ ਦਾ ਹੋ ਗਿਆ। ਜੇ ਪਛਾਣ ਦਾ ਮਸਲਾ ਇਹ ਹੁੰਦਾ ਤਾਂ ਇਹ ਹੈ ਕਿ ਭਾਈ ਮਰਦਾਨਾ ਪਹਿਲੇ ਸਿੱਖ ਬਣਦੇ, ਭਾਈ ਮਰਦਾਨੇ ਨੂੰ ਫਿਰ ਦਫਨ ਨਹੀਂ ਸੀ ਕੀਤਾ ਜਾਣਾ। ਆਪਾਂ ਕਨਫਿਊਜ਼ ਕਰ ਲੈਂਦੇ ਹਾਂ ਫਿਰ ਇਹਨਾਂ ਗੱਲਾਂ ਨੂੰ ਵਾਰ-ਵਾਰ। ਉਹ ਸੱਤਾ ਨਾਲ ਲੜਾਈ ਹੁੰਦੀ ਹੈ, ਬਾਗੀਆਂ ਦੀ ਲੜਾਈ ਹੁੰਦੀ ਹੈ।
ਚਲੋ ਉਹ ਤੁਹਾਡੀ ਆਪਣੀ ਹੈ, ਮੈਂ ਉਹਦੇ ਨਾਲ ਸਹਿਮਤ ਨਹੀਂ ਹਾਂ। ਠੀਕ ਹੈ, ਤੁਹਾਡੀ ਆਪਣੀ ਹੈਗੀ ਹੈ ਤੁਹਾਡੀ, ਠੀਕ ਹੈ, ਮੈਂ ਕੰਟਰਾਡਿਕਟ ਨਹੀਂ ਕਰ ਰਿਹਾ।
ਲੈਣ ਦਿਓ ਨਾ ਜੀ ਹੁਣ ਮੈਨੂੰ ਗੱਲ ਪੂਰੀ। ਬਾਗੀਆਂ ਦੇ ਸਿਰਾਂ ਦਾ ਮੁੱਲ ਪੈਂਦਾ ਹੁੰਦਾ ਹੈ, ਬਾਗੀਆਂ ਦੇ ਸਿਰਾਂ ਦਾ ਤਾਂ ਨਕਸਲਾਈਟਾਂ ਦਾ ਵੀ ਮੁੱਲ ਪਿਆ। ਕਿਹੜੇ ਕਿਹੜੇ ਮੁਲਕ ਦੇ ਵਿੱਚ ਜਿੱਥੇ ਬਗਾਵਤ ਹੋਈ ਹੈ ਸਿਰਾਂ ਦੇ ਮੁੱਲ ਨਹੀਂ ਪਏ, ਮੈਨੂੰ ਦੱਸੋ। ਤੁਸੀਂ ਸਿਆਸਤ ਨਾਲ ਕਨਫਿਊਜ਼ ਕਰ ਰਹੇ ਹੋ ਉਹਨੂੰ। ਸਿਆਸਤ ਵੀ ਜਿਹੜੀ ਆਇਡੈਂਟੀਟੀ ਦੀ ਸਿਆਸਤ ਹੈ, ਇਹ ਨਹੀਂ ਕਿ ਉਹ ਗਲਤ ਸੀ, ਉਹ ਲੜੇ ਜੂਝੇ, ਉਹਨਾਂ ਨੇ ਆਇਡੈਂਟੀਟੀ ਸਥਾਪਿਤ ਕਰੀ, ਉਹਦੀ ਆਪਣੀ ਇੱਕ ਕੰਟਰੀਬਿਊਸ਼ਨ ਹੈ। ਪਰ ਆਪਾਂ ਉਹਦੇ 'ਚ ਜਦੋਂ ਇਹ ਲੈ ਆਉਂਦੇ ਹਾਂ ਨਾ ਕਿ ਬਾਬੇ ਨਾਨਕ ਨੇ ਆਜ਼ਾਦ ਹਸਤੀ ਬਣਾਈ, ਕਿਤੋਂ ਆਜ਼ਾਦ ਬਣਾਈ? ਬਾਬਾ ਨਾਨਕ ਦਾ ਤਾਂ ਆਜ਼ਾਦੀ ਗੁਲਾਮੀ ਦਾ ਮਸਲਾ ਹੀ ਕੋਈ ਨਹੀਂ ਸੀ ਉਹਦਾ ਤਾਂ। ਉਹਨੇ ਤਾਂ ਮਤਲਬ ਬਾਬਰ ਨੂੰ ਇਕੱਲੇ ਬੰਦੇ ਨੇ ਚੈਲੰਜ ਕੀਤਾ ਔਰ ਉਹਨੇ ਕਿਹਾ ਕਿ ਮਨੁੱਖਤਾ ਦਾ ਘਾਣ ਕਰ ਰਿਹਾ ਹੈ। ਰੱਬ ਨੂੰ ਸ਼ਿਕਾਇਤ ਕਰੀ ਕਿ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਉਹ ਸਟੇਟ ਤੱਕ ਸੀਮਤ ਨਹੀਂ ਸੀ। ਆਪਾਂ ਆਪਣੇ ਆਪ ਨੂੰ, ਸਾਡੀ ਸੀਮਤ ਆਈ ਹੈ ਇਹ ਕਿ ਅਸੀਂ ਉਹ ਤੋਂ ਅੱਗੇ ਜਾਂਦੇ ਹੀ ਨਹੀਂ ਹਾਂ। ਅਸੀਂ ਸਿਰਫ ਰਾਜ ਭਾਗ ਤੱਕ ਸੀਮਿਤ ਕਰ ਦਿੰਦੇ ਹਾਂ ਜਾਂ ਫਿਰਕੇ ਤੱਕ ਸੀਮਿਤ ਕਰ ਦਿੰਦੇ ਹਾਂ। ਸਿੱਖ ਧਰਮ ਦਾ ਵਖਰੇਵਾਂ ਬਾਕੀ ਧਰਮਾਂ ਤੋਂ ਇਹੀ ਹੈ ਅਸਲ 'ਚ। ਕਿਉਂ ਉਹ ਗੋਸ਼ਟ ਕਰਨ ਗਏ ਸਿੱਧਾਂ ਨਾਲ, ਕਿਉਂ ਮੱਕੇ ਦੇ ਵਿੱਚ ਗਏ, ਕਿਉਂ ਹਰਿਦੁਆਰ ਗਏ? ਉਹਨਾਂ ਨੇ ਕਿਹਾ ਕਿ ਤੁਹਾਡੇ ਧਰਮ ਵੀ ਆਹੀ ਗੱਲ ਕਹਿ ਰਹੇ ਨੇ ਭਾਈ ਜਿਹੜੀ ਮੈਂ ਕਹਿ ਰਿਹਾ, ਤੁਸੀਂ ਫਸ ਗਏ ਹੋ ਰਿਚੁਅਲਿਜ਼ਮ ਦੇ ਵਿੱਚ। ਇਹ ਹੈ ਸਿੱਖੀ ਦਾ ਅਸਲ 'ਚ ਸੁਨੇਹਾ। ਅਸੀਂ ਜੇ ਮੁੜ ਕੇ ਉਹੀ ਮਤਲਬ ਰਿਚੁਅਲਿਜ਼ਮ ਦੇ ਵਿੱਚ ਫਸਣਾ ਹੈ, ਉਹਨਾਂ ਦਾਇਰਿਆਂ ਦੇ ਵਿੱਚ ਫਸਣਾ ਹੈ, ਫਿਰ ਸਿੱਖੀ ਵੀ ਵੱਖਰੀ ਕਿਵੇਂ ਹੋਈ? ਵੱਖਰੇ ਤਾਂ ਤਾਂ ਕਰਕੇ ਆ ਅਸੀਂ ਕਿਉਂਕਿ ਅਸੀਂ ਸਾਰਿਆਂ ਦੀ ਜਿਹੜੀ ਐਕਚੁਅਲ ਸਪਿਰਿਟ ਹੈ, ਜਿਹੜਾ ਈਸੈਂਸ ਹੈ, ਜਿਹੜਾ ਤੱਤ ਹੈ, ਜਿਹੜਾ ਸਾਰੀ ਇਨਸਾਨੀਅਤ ਦਾ, ਉਹਦੀ ਹੈਰੀਟੇਜ ਹੈ ਸਿੱਖੀਜ਼ਮ। ਸੋ ਮੈਨੂੰ ਤਾਂ ਇੰਨੀ ਕੁ ਸਮਝ ਆਈ, ਬਾਕੀ ਮਾਲਕ ਜਾਣਦਾ।